ਜੁਗ ਜੁਗ ਅਤਾਲ ਲੋਕ ਪਰਲੋਕ ਦੇ ਰਾਖੇ ਤਨ ਤਨ ਸਾਹਿਬ ਜੀ ਗੁਰੂ ਕੈਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਹਾਨ ਹਲਫੇ ਨੂੰ ਪਰਮਾਨੰਦ ਵਾਲਿਆਂ ਦਾ ਅੱਜ ਦਾ ਇਹ ਕਠ ਇਸ ਸਿੱਖ ਫੈਡਰੇਸ਼ਨ ਵੱਲੋਂ

ਆਪ ਜੀ ਨੂੰ ਸੰਬੋਧਨ ਹੋ ਕੇ ਅੰਤ ਅਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਰਤ ਰਹੇ ਇੱਕ ਵੀ ਨਵੇਂ ਨਹੀਂ ਹੈ ਇਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ جدو گروہ نانک صاحب سچے پادشاہ نے اٹھ کے سنسار نو کہ ہاں ایک ہے ایک کو ہے صاحب میرا کو ہے جہنگ دشواس رکھتے دیواد رکھتے انہوں نے گرو نانک صاحب جی مخالفت شروع کر دی जॾो गुरू नानक साहिब सचे पातशाही ज़ोरदार आवाज़ बुल करी मुक़दम कुते जाए जग बे सुते जॾो भाई गुरदास जी शब्दा चाही ताज़ी हुई रिश्वत वॾी लैक हथ गवाए जॾो आखिया ताज़ी कूड़ बोल मल खाए ਬ੍ਰਾਹਮਣnabla ਜੀਆ ਕਾਹੇ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਗਰੋਧ ਕਿਸੇ ਸਿਖਰ ਤੱਕ ਪਹੁੰਚਿਆ ਤੇ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੰਜਵੇਂ ਜਾਮੇ ਦੇ ਵਿੱਚ ਤਤੀ ਤਵੀ ਦੇ ਉੱਤੇ ਬੈਠ ਗਿਆ ਇਹ ਨੌਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਗਨੀ ਚੌਕ ਦੇ ਵਿੱਚ ਸੀਸ ਕਟਮ ਕਰਾਉਣਾ ਪਿਆ। ਇਹ ਵਿਰੋਧ ਦਾ ਨਤੀਜਾ ਸੀ। ਇਹ ਵਿਰੋਧ ਦਾ ਸੈਟਅਪ ਸੀ। ਅੰਗੁਰੂ ਨਾਨਕ ਸਾਹਿਬ ਵੀ ਦਾ ਫਲਸਫਾ ਹੀ ਸਾਨੂੰ ਕਹਿੰਦਾ ਹੈ। ਜਾਓ ਔਰ ਪ੍ਰੇਮ ਖੇਲਨ ਕਾ ਜਾਓ ਸਿਰ ਧਰ ਤਲੀ ਗਲੀ ਮੇਰੀ ਆਉਂਦੀ ਕ ਮਾਰਗ ਪੈਰ ਤੀਜੈ ਸਿਰ ਤੀਜੈ ਕਾਰਨਾ। ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ। ਇੰਨੇ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਫੈਲ ਗਈ। ਲੋਕ ਇਸਾਈਅਤ ਵੱਲ ਖਿੱਚੇ ਜਾ ਰਹੇ। ਦਾ ਕਾਰਨ ਕੀ ਹੈ? ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਂ। ਹੁਣ ਇਹ ਕਾਹਤੇ ਕਹਿੰਦਾ ਤੂੰ ਮੇਰੇ ਵੱਲ ਆ ਮੈਂ ਤੈਨੂੰ ਰੋਟੀ ਦੇਵਾਂਗਾ ਮੈਂ ਤੈਨੂੰ ਪਾਣੀ ਦੇਵਾਂਗਾ ਮੈਂ ਤੈਨੂੰ ਮਕਾਨ ਦੇਵਾਂਗਾ ਮੈਂ ਤੈਨੂੰ ਪੈਸੇ ਦੇਵਾਂਗਾ ਮੈਂ ਤੈਨੂੰ ਕੱਪੜੇ ਦੇਵਾਂਗਾ ਮੇਰੇ ਵੱਲ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਹਿੰਦੇ ਇਹ ਪੁਰਖਾਂ ਜਾਂ 10ਵੇਂ ਜਾਮੇ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਇਹ ਪੁਰਖਾਂ ਜੇ ਮੇਰੇ ਵੱਲ ਆਉਣਾ ਤੇ ਤੈਨੂੰ ਸੀਸ 47 ਤੇ ਰੱਖ ਕੇ ਆਉਣਾ ਪਊਗਾ ہوں دسو جدو منکی من دالساو پر منک گرو نانک صاحب والے پاس گرو گوبند سنگھ والے پاس جو کہ رکھ کے آ یا اس پاس جہے کہ روٹی بھی فری دال بھی فری آٹا بھی فری پلا بھی فری ٹمکا بھی فری اور ایک گل سوچ ਸਦਰਤਾ ਉਹ ਜਿਹੜਾ ਆਟੇ ਦਾਲ ਪਿੱਛੇ ਰੋਟੀ ਪਿੱਛੇ ਪੈਸੇ ਪਿੱਛੇ ਈਮਾਨ ਛੱਡ ਗਿਆ ਧਰਮ ਛੱਡ ਗਿਆ ਇਹ ਉਹ ਜਿਹਨੇ ਧਰਮ ਨੂੰ ਇਸ਼ਾਰ ਦੇ ਦਿੱਤਾ ਇਤਿਹਾਸ ਕਿਤਾਬੇ ਲਿਖਿਆ ਜਾਊਗਾ ਇਤਿਹਾਸ ਉਸਰ ਦੇ ਨਾਲ ਨਾਲ ਲਿਖਿਆ ਜਾਊਗਾ ਰੋਟੀ ਦਾਲ ਪਿੱਛੇ ਆਟੇ ਪਿੱਛੇ ਆਪਣਾ ਧਰਮ ਛੱਡਣ ਆ ਲੰਦਾ ਇਤਿਹਾਸ ਨਹੀਂ ਲਿਖਿਆ। ਉਹ ਵਾਹ। ਇਸ ਦਾ ਕੀ ਐ ਸਾਹਿਬ ਕਰ। ਪਰ ਫਿਕਰਾਂ ਨਹੀਂ ਗੱਲ ਨਹੀਂ। ਕਦੇ ਹੀਏ ਸੜਕਾਂ ਦੇ ਉੱਤੇ ਰੋਂਦੇ ਦੇਖਿਆ ਕਿਸੇ ਨੂੰ। ਉਹ ਹਮੇਸ਼ਾ ਹੀ ਜੌਹਰੀ ਦੀਆਂ ਤੁਜ਼ੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ। ਮਖਮਲੀ ਕੱਪੜਿਆਂ ਦੇ ਉੱਤੇ। سرکار دے ہوتے ریت پتھر بجری آم تھلری دستی گرو نانک صاحب دا سکھ ہی جن کو گرو سنگھ سب مہاراج نے کھنڈے کی پہلو در کے نشا دم نہیں ملے گا آم نہیں ملے گا وہ گھنٹی چی ہوئے گا اور بہت گھمی ڈمیٹ کرے گا ਮੈਨੂੰ ਵਿਦੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਹੈ ਮੈਂ ਕਿ ਕਹਿੰਦਾ ਹੁਣ ਸਿੱਖਾਂ ਦੇ ਬਲਬੂਤੇ ਦੇ ਉੱਤੇ ਪੰਜਾਬ 'ਚ ਸਰਕਾਰ ਨਹੀਂ ਬਣੀ ਸਿੱਖ ਵਿਰੋਧੀ ਹੋ ਗਏ ਨੇ ਘਟਕਿਰਤੀ ਹੋ ਗਏ ਮੈਂ ਕਿ ਨੇ ਰਹਿ ਗਏ ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ 57% ਸੀ ਬੇਨਕਲ ਹੁਣ ਵਰਤਮਨ ਸਮਾਰੀ ਹੋਈ ਤੇ 50% ਥਲੇ ਆ ਗਏ। ਬਹਿ ਕੇ ਚਿੰਤਾ ਨਾ ਕਰੋ। ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਨਹੀਂ ਹਨ ਹਜ਼ਾਰ। 50% ਤਾਂ ਬਹੁਤ ਜ਼ਿਆਦਾ ਹੈ ਜਿੱਦ ਤੋ 2.5 ਕਰੋੜ ਆਬਾਦੀ ਹੈ ਤੇ 2.5 ਕਰੋੜ ਹੋ ਗਿਆ ਨਾ 50%। ਮਗਾ ਜੇ ਹਜ਼ਾਰ ਵੀ ਰਹਿ ਗਿਆ। ਸਰਕਾਰ ਬੇਸ਼ਰਮ ਨਾ ਸਕੇ। ਪਰ ਜੀ ਵੀ ਸਰਕਾਰ ਬਣੀ ਹੈ ਨਾ ਉਹਦੀ ਚੀਜ਼ ਨੂੰ ਲੂਣ ਜਰੂਰ ਪਾ ਦੂਗਾ ਚੱਲ ਨਹੀਂ ਇਹਨਾਂ ਕਿਉਂ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਜੀ ਕਾਲਾ ਗੁਰੂ ਗੋਬਿੰਦ ਸਿੰਘ ਜੀ ਦੀ ਕਾਲ ਹੈ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਥੋਂ ਤੱਕ ਸੀ ਅੱਜ ਦਾ ਅਫਗਾਨਿਸਤਾਨ

ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਆਂ ਗੜ੍ਹਾਂ ਨੂੰ ਪੁੱਟਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਫਰਕ ਕੀ ਹੈ ਹਰ ਮੁਸਲਮਾਨ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦਾ ਸਿੱਖ ਅਕੋਰ ਵਾਲਿਆਂ ਦਾ ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ ਉਹਨਾਂ ਦਾ ਟੋਟਲੀ ਭੂਸਾ ਜਿਹੜਾ ਹੈ ਉਹ ਗੁਰੂ ਤੇ ਕੋਟਲ ਪ੍ਰੋਸਾ ਦੂ ਤੇ ਅੱਜ ਟੋਟਲ ਪ੍ਰੋਸਾ ਗਿਆ ਉਹ ਬੰਦਿਆ ਜਕੀਆਂ ਤੇ ਉਹ ਵਾ ਇਹ ਫਾਇਦਾ ਤੇ ਜਿਸ ਦਿਨ ਗੁਰੂ ਤੇ ਇਹ ਪ੍ਰੋਸਾ ਜਾਗ ਕੇ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਣਗੇ ਜਿਸ ਦਿਨ ਗੁਰੂ ਦੇ ਕਰੋਸਤ ਪੈਦਾ ਹੋਇਆ ਗੁਰੂ ਦੇ ਕਰੋਸਤ ਜਾਂ ਅਸੀਂ ਰਾਜਨੀਤਿਕ ਕਲਾ ਬਾਜ਼ੀਆਂ ਨੂੰ ਘੱਟ ਸਮਝਦੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ ਕਲਾ ਬਾਜ਼ੀਆਂ ਦੇ ਵਿੱਚ ਬੜੀ ਮਾਹਰ ਹੁੰਦੇ ਆ ਉਹ ਅਸੀਂ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸਰੀਆ ਕਾਲ ਤੱਕ ਦਾ ਸਾਰਕੋ ਜਾਰੀ ਹੋਇਆ حکمنا اس کر کے جڑا ہو گیا کیونکہ راجنیتک کلا دی تھوڑی سمجھ آ گیا کرنا کرنا کی دس مندرہ دن پہلا پتا لگ ਇਹ ਜਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਕਰੋਗੇ ਨਾ ਪੱਤੀ ਗੈਂਤੀ ਚ ਗੁੰਡਾ ਬਰਗੇੜਾ ਅਸੀਂ ਚਿੱਠੀਆਂ 'ਚ ਲਿਖਤਾ ਵੀ ਜੇ ਇੱਥੇ ਹੁਲੜ ਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ ਚਿੱਠੀਆਂ ਕੱਢੀ ਨਾ ਉਹਨਾਂ ਚਿੱਠੀਆਂ ਤੇ ਨਾਲ ਲਿਖਰਾਂ ਨੂੰ ਲਿਖਤਾ ਵੀ ਜੇ ਇੱਥੇ ਹੁਲੜ ਬਾਜੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਖੋ ਚਿੱਠੀਆਂ 'ਚ ਲਿਖਿਆ ਆ ਰਿਪੋਰਟਡ ਪਰ ਫਿਰ ਵੀ ਪ੍ਰੋਸਟਾ ਨਹੀਂ ਕੀਤਾ ਸਾਨੂੰ ਪਤਾ ਸੀ ਅਸੀਂ ਵੱਡੀ ਗੜਕੀ ਚ ਆ ਭਾਈ ਮੇਜਰ ਸਿੰਘ ਅਰਜੀ ਜੀ ਜਿਹੜੇ ਸਿੱਖ ਸੀ ਇਹਨਾਂ ਨੂੰ ਫੋਨ ਕਰਕੇ ਕਹਤਾ ਵੀ ਵੀਵੀ ਪੰਜਾਬ ਜਾ ਬੱਦੇ ਲੈ ਕੇ ਆਜੋ ਇਹ 100 ਲੈ ਕੇ ਆਉਣਗੇ 500 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣ ਜੇ ਸਾਡਾ ਹਜ਼ਾਰ ਹੋਣਾ ਚਾਹੀਦਾ ਸੰਗਤ ਚ ਬੈਠਾ ਔਰ ਬੈਠਾ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਲਵਾ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇਹਨਾਂ ਜ਼ਿਆਦਾ ਸੀ

یا جتنے گرو سا نے چرل پائے نے یا کالنا کالیاں ہی ہیں انہوں نے اظمت ہے آج بھی. کوئی مننے کوئی نہ من عظمت پڑی ہے ستارہ سال شری مکتر سا سیوا کی اور رات کے سنا چیز اسخانہ دی عظمت محسوس کر سکتے ہو رات چھے سناٹے چیچے سناٹے

जहिड़ा बि टकराया मोगर काल तो ला जहिड़ा बि टकराया बसि मेनू न बे बेठे हिकु इतिहास जी घटि चेते आया जॾो आनंदपुर साहिब घेरा पिया हिकु ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿਲੇ ਦਾ ਦਰਵਾਜ਼ਾ ਤੋੜ ਦੇ ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਗਿਆ ਨਾ ਤੇ ਫਿਰ ਫੌਜ ਬਹੁਤ ਵੱਡੀ ਗਿਣਤੀ ਚ ਅੰਦਰ ਚਲੇ ਜਾਏਗੀ ਤੇ ਅੰਦਰ ਰੱਖੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਏਗੀ ਜਮਾ ਕੇ ਇਹਨੇ ਕੀ ਕਰੀਏ ਦਰਵਾਜ਼ਾ ਤੋੜਨ ਆਪ ਕੋ ਉਹਨਾਂ ਨੇ ਕਹਿੰਦੇ ਹਾਥੀ ਜਾਂਦਾ पहाड़ियां मुगलला कठे हिकु हाथी लाथी जे मथे ते उते सत तव्हां बर कयूं लोहे फिर हाथी न पी श पूछ फड़ जहिड़ा न पिछो वरसे जी लोह मारियां थी चाह उन दरवाज़ा तोड़ हाथी वरिया शराब नशा थी ਇੱਚੋ ਬਰਸ਼ੇ ਦੀਆਂ ਚੋਪਾਂ ਲੱਗ ਰਹੀਆਂ ਸੀ ਤੇ ਹਾਥੀ ਜਦੋਂ ਭਗਾ ਕੇਲੇ ਵਾਲੇ ਤੇ ਅਗੋਂ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ 75 ਵਗੈਰਾ ਸੀ ਉਹ ਕੋਲੇ ਬਾਹਰ ਨਿਕਲੇ ਆ ਉਹਨੇ ਹਾਥੀ ਦੇ ਮੱਥੇ 'ਚ ਨਾਗਨੀ ਮਾਰੀ ਤੇ ਸੱਤੇ ਤਰੀਆਂ ਜਿਹੜੀਆਂ ਉਹ ਚੀਕ ਤੇ ਹਾਸ ਫੜਦੇ ਆ ਨਾ ਮੈਂ ਸੋਚਿਆ ਕਿ ਆ ਸਾਡੇ ਅਕਾਲੀ ਦਲ ਦੇ ਸਾਧਕਾ ਪ੍ਰਧਾਨ ਸੁਖਬੀ ਸਿੰਘ ਬਾਦਲ ਉਹਨਾਂ ਦੀ ਵੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਠੀਕ ਕਰਾਇਆ ਇਹਦੇ ਮੱਥੇ ਤੇ ਸੱਤ ਤਰ੍ਹਾਂ ਦੀਆਂ ਬੰਦੀਆਂ ਪਹਿਲੀ ਤਲੀ ਪਹਿਲੇ ਕਿਹੜੀ ਬਣੀ ਅਰੇ ਪ੍ਰਧਾਨ ਜੀ ਫੇਰ ਨਾ ਕਰੋ ਤੁਸੀਂ ਫੇਰ ਦੂਜੀ ਤਵੀ ਬੰਦ ਧੀ ਫੇਰਨਾ ਕਰੋ ਜਾਇਦੇਦਾਰ ਨੂੰ ਸਾਹਮਣੇ ਆਜਾ ਕਰ ਲਿਆ ਜੇ ਕੱਲ ਤੀਜੀ ਤਵੀ ਬੰਦ ਧੀ ਉਹ ਮਹਾਰਾਜ ਫੇਰਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਚ ਚੌਥੀ ਤਵੀ ਬੰਦ ਧੀ ਪੈਸਾ ਵੜਾ ਆਪਣੇ ਕੋਲ ਹੀ ਬਹੁਤ ਪੈਸਾ ਪ੍ਰਵਾਹ ਕਰੋ ਤੇ ਪੰਜਵੀਂ ਤਾਂ ਵੀ ਬੰਦ ਈ ਆਪਣਾ ਤਗੜਾ ਆਈਟੀ ਬੰਦਾ ਜੀ ਗਾਲਾ ਕੱਢ ਲਈ ਇਨਾ ਪੈਣਾ ਦੀਆਂ ਬਹੁਤ ਟਰੇਡ ਕੀਤਾ ਹੋਇਆ ਜੀ ਉਹ ਫਿਕਰ ਨਾ ਕਰੋ ਇੱਕ ਛੇਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਜੀ ਚਾਪ ਨੂੰ ਸਬੂਤ ਹੈ ਜੀ ਛੇਤਰ ਕਾਦੀ ਹੈ ਤੇ ਸੱਤਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਚੋ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਅਰੇ ਮਾਰ ਘੁੱਟਾਲ ਤੱਕ ਤੂੰ ਹਾਂ ਤੇ ਉਹਨੇ ਢੁੱਡਾ ਮਾਰਨੀ ਸ਼ੁਰੂ ਕਰਤੀ ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਰ ਵੀਰ ਜਿੱਤੇ ਗੁਰਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਧਨੀ ਮਾਰ ਖੜਦੂ ਨਾ ਬੋਲੇ ਜਿਹੜਿਆ ਕਾਲੇ ਤੇ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸ਼ੋਭਾ ਲਾ ਰਹੇ ਉਹਨਾਂ ਸਭ ਤੋਂ ਪਹਿਲਾਂ ਇਹ ਰਗੜੇ ਜੜੇ ਬੋਲੇ ਸੋਨ ਹਿਆ ਇਸ ਹੀ ਅਦਾਲਤ ਤੱਕ ਸਾਨੂੰ ਟੋਡਾ ਮਾਰ ਰਿਹਾ ਹੈ। ਸ੍ਰੀ ਅਦਾਲਤ ਸਾਹਿਬ ਦੇ ਫੈਸਲੇ ਤੋਂ ਭਗੌੜੇ ਹੋ ਰਹੇ। ਅੱਜ 2 ਮਹੀਨੇ ਹੋ ਗਏ। ਸ੍ਰੀ ਅਦਾਲਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਕਮ ਕਮੇਟੀ ਨੂੰ ਜਾਂ ਅਕਾਦੀਦਾਨ ਨੂੰ ਆਦੇਸ਼ ਨਹੀਂ ਸੀ ਤਾਂ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ। ਤੇ ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼ਰਮਣੀ ਅਦਾਲਤ ਥੋੜੀ ਹੈ। ਇਹ ਸ਼੍ਰੋਮਣੀ ਪਹਾੜਾ ਦਾ ਹੈ ਬੋਲੇ ਮੰਦ ਕਰ ਲ ਜੀ ਦੁਨੀ ਚੰਦ ਕਾ ਮੈਂ ਫਿਰ ਆਪ ਜੀ ਨੂੰ ਕਹਿਣਾ ਚਾਹੁੰਦਾ ਹਾਂ ਬੜੀ ਵੱਡੀ ਆਸਬਤ ਹੈ ਇਹ ਕਾਮ ਤਾਂ ਵਾਹ ਕੋਤੇ ਕਰਤਾ ਤੇ ਬਹਿ ਕੇ ਵੀ ਜਿਹੜੇ ਫਨਾਮੀਆਂ ਕੀਤੀਆਂ ਨਾ ਰੋਲ ਗੇਰੀ ਰੋਲ ਨਸਲਾ ਨਸੂ ਹੋ ਗਿਆ ਨੇ ਨਸਲਾ ਵਾਹ ਇਹ ਇਤਿਹਾਸ ਹੈ ਸਾਕ ਇਤਿਹਾਸ ਖੁਸ਼ੀ ਹੈ ਬੜੀ

ਇਹ ਵਿਚਾਰ ਪਰ ਐ ਕੋ مشورہ مگر بھی ਕਰਤਾ ਨੇ ਉਹਨਾਂ ਦੇ ਘਰ ਬੈਠੇ ਸੀ ਮੈਂ ਮੈਨੂੰ ਪ੍ਰਸ਼ਾਦਾ ਛਕਾਓ ਅਕਾਲ ਤਖਤ ਸਾਹਿਬ ਤੇ ਚਲਦੇ ਰੇ ਪਹਿਲਾ ਹਰਮੰਦਰ ਸਾਹਿਬ ਚਲਦੇ ਉੱਥੇ ਕੜਾ ਪ੍ਰਸ਼ਾਦੀ ਦੇਖ ਲੈ ਕੇ ਅਰਦਾਸ ਕਰਦੇ ਗੁਰੂ ਰਾਮਦਾਸ ਜੀ ਦੇ ਘਰ ਤੇ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਕੜਾ ਪ੍ਰਸ਼ਾਦੀ ਦੇਖ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਕਰਨੀ ਤੇ ਠੀਕ ਹੈ ਅਸੀਂ ਫਾਸਲਾ ਸੀਗਰ ਮੰਦਸਾ ਵੀ ਦੇ ਲੱਗੇ ਗਏ ਅਰਦਾਸ ਕੀਤੀ ਫਿਰ ਆਕਾਲਕਤ ਸਾਹ ਤੇ ਵੀ ਜਿਹੜਾ ਅਸੀਂ ਅਨੰਦ ਸਾਹਿਬ ਜੀ ਦੇ ਪੰਜ ਪੌਂਡਿਆਂ ਦਾ ਪਾਠ ਕਰਕੇ ਅੰਦੇ ਸਿੰਘ ਸਰਬਾਨੀ ਅਰਦਾਸ ਕੀਤੀ ਅਰਦਾਸ ਕਰਕੇ ਇਹਨੇ ਹੁਣ ਦਫ਼ਤਰ ਕਰਕੇ ਕਿਹਾ ਹੁਣ ਇਹ ਬਦਲਾ ਕਰ ਲੈ ਬਦਲਾ ਫੈਸਲਾ ਤਾਂ ਉਥੇ ਜਿਹੜੇ ਪੇਸ਼ ਕੀਤੇ ਉਹਨੂੰ ਸੁਣਨ ਤੋਂ ਬਾਅਦ ਪਤਾ ਲੱਗੂ ਕਿ ਕੀ ਫਾਸਲਾ ਹੋਵੇਗਾ ਉਹ ਆਪਣੀ ਗੁਨਾਹ ਮਰਦੇਕ ਨਹੀਂ ਬਣਦੇ ਕਹੇ ਜੇ ਨਾਮ ਮੰਨੇ ਨਾਮ ਮੰਨੇ ਗੁਰੂ ਸਾਹਿਬ ਨੇ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਨਹੀਂ ਬਣਾਉਨੇ ਆਪਾਂ ਤਾਂ ਬੋਲਣੇ ਆ ਤੇ ਉਹੀ ਗੱਲ ਹੋਈਏ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਨਹੀਂ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗੈਰੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਜਿ세 ਆਖਣੇ ਅਸੀਂ ਕਰ ਗਿਆ ਨਹੀਂ ਇਹ ਸਤਿਗੁਰਾਂ ਦਾ ਫੈਸਲਾ ਹੈ ਇਹ ਸਤਿਗੁਰਾਂ ਅੰਤ ਪ੍ਰਧਾਨੀ ਅੰਤ ਸਿੰਘ ਦੇ ਬਾਅਦ ਤਾਂ ਗੁਰੂ ਗੋਬਿੰਦ ਸਿੰਘ ਸਾਡੇ ਤਾਕਤਈ ਫਾਜ਼ੀਲ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੇ ਉਹਦੇ ਤੋਂ ਮੁਲਕ ਹੋਣਗੇ ਤੇ ਭੋਲੇ ਜਾਣ ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾਂ ਨਹੀਂ ਕੱਲਣਾ ਇਹ ਜਿਹੜੇ ਫੈਸਲੇ ਤੋਂ ਮੁਨਕਰ ਹੋ ਗਏ ਇਹ ਵੀ ਨਹੀਂ ਨਿਕਲਦੇ ਜਿੱਥੇ ਮਰਜ਼ੀ ਪਾ ਦੇ। ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਤੁਸੀਂ ਇੰਨਾ ਚ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨਹੀਂ ਆਉਣਗੇ ਸਾਡੇ ਨੌਜਵਾਨ ਵੀਰੇ ਆਉਣਗੇ ਐਵੇਂ ਨਾ ਪੂਦ ਪੂਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹਿੰਦੇ ਸੀ ਭਾਈ ਸਾਹਿਬ ਇਹ ਤੁਰਨਾ ਪਾਏਗਾ ਤੁਰਨਾ ਪਾਏਗਾ ਬੁਰਾ ਨਹੀਂ ਅਸਲ ਕਹ ਰਿਹਾ ਹਾਂ ਅਕਾਲ ਪੁਰਖ ਨੂੰ ਹਾਜ਼ਰ ਰਹਿਣ ਜਾਣ ਕੇ ਕਹਿੰਦੇ ਆ ਉਹ ਜਹਾਂ ਲਈ ਨਿਪੁਰਾਨੀ ਨਾ ਉਹ ਜਹਾਂ ਲਈ ਨਿਪੁਰਾਨੀ ਨਾ ਉਹ ਜਹਾਂ ਦਾ ਲਾਲ ਇਕੱਠਾਂਗੇ ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂਗੇ ਬੋਲੇ ਸੋਨਿਹਾਰ ਸਤਿ ਸ਼੍ਰੀ ਅਕਾਲ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤੱਕ ਇਹੋ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋ ਲੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਕਿਤੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਡਰ ਜਲਦੋਂ ਨਹੀਂ ਹੋਏਗਾ ਬਾਕੀ ਉਹਦੇ ਆਂ ਦਾ ਕੋਈ ਨੇ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸੂਭਾ ਦਿੱਤੀ ਹੈ ਗੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਦੇਖ ਨਹੀਂ ਸਕਦਾ ਹੈ ਘਰਾ ਨਹੀਂ ਸਕਦਾ ਸੰਗਤ ਵਾਲੋਂ ਦਾ ਤੁਸੀਂ ਸਦਾ ਹੀ ਜਦੇ ਇਸ ਕਰਕੇ ਇਹ ਮੇਨੂ ਮਨ ਵੀ ਹੈ ਸੰਗਤ ਹੀ ਨਾ ਦਛ ਨਹੀਂ ਲਿਖੇ ਇਹਨਾਂ ਨੇ ਕੀ ਹੈ ਬੰਦਾ ਜਿੰਨੇ ਮਰਜੀ ਚਿੱਟੇ ਕੱਪੜੇ ਪਾ ਕੇ ਤੇ ਚੇਪੜਾ ਦੀ ਘੜੀ ਚੁੰਗੇ ਤੇ ਆਖੇ ਕਿ ਮੈਂ ਇਹ ਚ ਕਰਦਾ ਦਾਗ ਨਹੀਂ ਲੱਗਣੇ ਸਭ ਤੋਂ ਸੰਭਾ ਕੇ ਤੁਰੇ ਔਰ ਨਹੀਂ ਲਿਬੜਨ ਹੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਤੁਨ ਤੁਰੇ ਹੋਣਾ ਤੇ ਆ ਕੇ ਪਰਛੜੇ ਨਾਲ ਉਹਦੇ ਤੇ ਚਿਕੜ ਸਿੱਟ ਦੇ। ਤੀਜੀ ਨੇ ਵੀ ਕਿਹਾ ਕਲੀਏ ਚਿਕੜ ਦੂਰ ਘਰ ਨਾਲ ਪਿਆਰੇ ਨੇ ਹੋਣ ਚੱਲਾਂ ਦਾ ਭੱਜਾ ਕੰਬਰੀ ਰਹਾਉ ਤੱਕ ਕਹਦੇ। ਚਿਕੜ ਸਿੱਟ ਨਾਲੇ ਬਹੁਤ ਹੈ ਚਿਕੜ ਸਿੱਟ ਨਾਲ ਨੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲਪੁਰਗ ਮਿਹਰਬਾਨ ਉਹਨੇ ਐਨੀ ਬਰਥਾ ਕਰਨੀ ਹੈ ਚਿਕੜ ਤਾਂ ਇੱਕੋ ਛੱਟਾ ਜੀ ਧੋਲੇ ਨਾਲ। ਬੋਲੇ ਈਸੋ ਨਿਹਾਲ ਧੇੜਕ ਭਰੰਤੇ ਰਹਿ ਗਿਆ ਕਾਲਪੁਰ ਦੇ ਕਿ ਕੋਈ ਛਾਡੇ ਦੇ ਨਾਲ ਘੋੜੇ ਰਹਿ ਗਿਆ ਸੁਚਿੰਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋਰ ਜੀ ਸਰ ਆਪਣੇ ਦਲੇਰ ਸੀਧੀ ਕੋ ਮੈਂ ਮਿੰਦਰ ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਕਹਿੰਦਾ ਬੜੀ ਵੀਰ ਦੇ ਹਿੰਮਤ ਕੀਤੀ ਐ ਸਿੱਖ ਫੈਡਰੇਸ਼ਨ ਦਾ ਇਸ ਫਰੀਦਕੋਟ ਦੇ ਵਿੱਚ ਇਹ ਗੰਗਵਾੜੀ ਸੰਭਾਲਦਾ ਔਰ ਸੋਹਣਾ ਨੁਕਤਾ ਵੀ ਦਾ ਕੋਤਮੀ ਪ੍ਰਧਾਨ ਦੀ ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ یہ نو دان ریڑھ کی ہے جتھے بھی آواز مارنی ہے اتھی رات نوں تے تسی آواز مارو گے میں اتھی رات نوں بولے سنہال ہو تسی اے بہت بہت سارے مہا تھلا جی واہ جی کا کاں صاحب واہ جی